ਕਿ ਇਹ ਸਾਰੇ ਆਰਟਿਸਟ ਨੂੰ ਮੈਂ ਸਕਰੀਨ ਤੇ ਦੇਖ ਕੇ ਵੱਡੀ ਹੋਈ ਹਾਂ, ਸੋ ਮੈਂ ਕਦੇ ਇਮੈਜਿਨ ਵੀ ਨਹੀਂ ਸੀ ਕਰ ਸਕਦੀ ਕਿ ਮੈਂ ਇਹਨਾਂ ਦੇ ਨਾਲ ਇੱਕ ਫਰੇਮ 'ਚ ਖੜੂੰਗੀ, ਸਕਰੀਨ ਸ਼ੇਅਰ ਕਰੂੰਗੀ। ਆਪਣੀ ਈਗੋ ਨੂੰ ਸਾਈਡ ਤੇ ਰੱਖ ਕੇ ਉਹਨਾਂ ਨੂੰ ਚੀਜ਼ਾਂ ਨੂੰ ਫਿਕਸ ਕਰੋ, ਆਪਣੇ ਰਿਸ਼ਤਿਆਂ ਨੂੰ ਨਾਲ ਨਾਲ ਲੈ ਕੇ ਚੱਲੋ। ਆਪਾਂ ਲਾਈਫ 'ਚ ਬਹੁਤ ਅੱਗੇ ਵੱਧ ਜਾਂਦੇ ਆ, ਕਰੀਅਰ 'ਚ ਅੱਗੇ ਵੱਧ ਜਾਂਦੇ ਆ, ਬਟ ਆਪਣੇ ਜਿਹੜੇ ਰਿਸ਼ਤੇ ਹੁੰਦੇ ਆ, ਆਪਣੇ ਖਾਸ ਰਿਸ਼ਤੇ ਹੁੰਦੇ ਆ ਲਾਈਫ 'ਚ, ਉਹਨਾਂ ਨੂੰ ਵੀ ਨਾਲ ਨਾਲ ਆਪਾਂ ਨੂੰ ਲੈ ਕੇ ਚੱਲਣਾ ਬਣਦਾ।
ਆਪਣੇ ਘਰ ਬੇਗਾਨੇ ਇੱਕ ਬਹੁਤ ਹੀ ਯੂਨੀਕ ਜਿਹਾ ਟਾਈਟਲ ਹੈ, ਜਿਹੜੀ ਕਿ ਇਹ ਮੂਵੀ ਹੈ 15 ਨਵੰਬਰ ਦੀ ਰਿਲੀਜ਼ ਹੋ ਚੁੱਕੀ ਹੈ ਤੇ ਅੱਜ ਸਪੈਸ਼ਲ ਸਕਰੀਨਿੰਗ ਮੌਕੇ ਜਿਹੜੀ ਕਿ ਇਸ ਫਿਲਮ ਦੇ ਕਲਾਕਾਰ ਵੀ ਪਹੁੰਚੇ ਨੇ। ਮੇਰੇ ਨਾਲ Preet Aujla ਨੇ, ਮੈਮ ਗੱਲਬਾਤ ਕਰ ਲੈਂਦੇ। ਮੈਮ, ਕਿਸ ਤਰ੍ਹਾਂ ਦਾ ਲੱਗ ਰਿਹਾ ਅੱਜ? ਅੱਜ ਬਹੁਤ ਸਪੈਸ਼ਲ ਸਕਰੀਨਿੰਗ ਸੀਗੀ ਔਰ ਮੂਵੀ ਦੇਖ ਕੇ ਸਾਰੇ ਇਮੋਸ਼ਨਲ ਹੋ ਗਏ।
ਸਤਿ ਸ਼੍ਰੀ ਅਕਾਲ ਜੀ ਫਸਟ ਆਫ ਆਲ। ਤੇ ਹਮੇਸ਼ਾ ਬਹੁਤ ਵਧੀਆ ਲੱਗਦਾ ਜਦੋਂ ਤੁਹਾਡੀ ਫਿਲਮ ਨੂੰ ਇੰਨਾ ਵਧੀਆ ਭਰਵਾਂ ਹੁੰਗਾਰਾ ਮਿਲਦਾ, ਤੇ ਮੇਰੇ ਨਾਲ ਵੀ ਜਿਹੜੇ ਆਡੀਅੰਸ 'ਚ ਬੈਠੇ ਸੀਗੇ, ਮੈਨੂੰ ਸੁਣ ਰਹੇ ਸੀ ਕਿ ਉਹ ਰੋ ਰਹੇ ਆ। So as an artist, as someone ਜਿਹੜਾ ਆਪਾਂ ਸਟੋਰੀ ਦਾ ਪਾਰਟ ਆ, ਉਹ ਚੀਜ਼ਾਂ ਮਹਿਸੂਸ ਕਰਕੇ, ਫੀਲ ਕਰਕੇ ਕਿ ਆਡੀਅੰਸ ਤੁਹਾਨੂੰ ਇੰਨਾ ਪਿਆਰ ਦੇ ਰਹੀ ਆ, ਤੁਹਾਡੀ ਕਹਾਣੀ ਨੂੰ, ਫਿਲਮ ਨੂੰ ਇੰਨਾ ਪਿਆਰ ਦੇ ਰਹੀ ਹੈ, ਤਾਂ ਬਹੁਤ ਵਧੀਆ ਫੀਲ ਹੁੰਦਾ।
ਜਦੋਂ ਕਿਤੇ ਕੰਮ ਦੀ ਸ਼ਲਾਘਾ ਹੁੰਦੀ ਹੈ, ਉਦੋਂ ਕਿਸ ਤਰ੍ਹਾਂ ਦਾ ਲੱਗਦਾ?
ਹਾਂਜੀ, ਉਹੀ ਸੇਮ ਚੀਜ਼ ਆ ਕਿ ਜਦੋਂ ਇੱਕ ਆਰਟਿਸਟ ਦੇ ਕੰਮ ਦੀ ਅਪਰੀਸ਼ੀਏਸ਼ਨ ਹੁੰਦੀ ਹੈ ਤਾਂ ਉਹਦਾ ਇੱਕ ਤਾਂ ਕੌਨਫੀਡੈਂਸ ਵੱਧਦਾ ਵਾ, ਇੱਕ ਉਹਨੂੰ ਹੁੰਦਾ ਕਿ ਮੈਂ ਹੋਰ ਵੀ ਆਪਣੇ ਆਪ 'ਤੇ ਮਿਹਨਤ ਕਰਾਂ। ਇੰਨੇ ਵਧੀਆ ਵਧੀਆ ਆਰਟਿਸਟ ਜਦੋਂ ਤੁਹਾਡੇ ਨਾਲ ਬਹਿ ਕੇ ਪ੍ਰੈਸ ਕਾਨਫਰੰਸ ਤੁਹਾਡੇ ਕੰਮ ਦੀ ਅਪਰੀਸ਼ੀਏਸ਼ਨ ਕਰ ਰਹੇ ਆ, ਤਾਂ ਮੈਨੂੰ ਲੱਗਦਾ ਮੈਂ ਹੁਣ ਹੋਰ ਵੀ ਵਧੀਆ ਕੰਮ ਕਰਾਂ ਤੇ ਆਪਣੇ ਆਪ 'ਤੇ ਮਿਹਨਤ ਕਰਾਂ।
ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ? ਕੁਲਰਾਜ ਰੰਧਾਵਾ ਹੋ ਗਏ, ਰੋਸ਼ਨ ਪ੍ਰਿੰਸ ਹੋ ਗਏ, ਯੋਗਰਾਜ ਸਿੰਘ ਜੀ ਹੋ ਗਏ ਨੇ, ਤੇ ਕਿਸ ਤਰ੍ਹਾਂ ਦਾ ਰਾਣਾ ਰਣਬੀਰ ਵੀ ਨਾਲ ਨੇ?
ਹਾਂਜੀ,
ਹੈਂ
ਆਫ ਕੋਰਸ, I think ਇਹ ਸਾਰੇ ਆਰਟਿਸਟ ਨੂੰ ਮੈਂ ਸਕਰੀਨ ਤੇ ਦੇਖ ਕੇ ਵੱਡੀ ਹੋਈ ਹਾਂ, ਸੋ ਮੈਂ ਕਦੇ ਇਮੈਜਿਨ ਵੀ ਨਹੀਂ ਸੀ ਕਰ ਸਕਦੀ ਕਿ ਮੈਂ ਇਹਨਾਂ ਦੇ ਨਾਲ ਇੱਕ ਫਰੇਮ 'ਚ ਖੜੂੰਗੀ, ਸਕਰੀਨ ਸ਼ੇਅਰ ਕਰੂੰਗੀ। ਤਾਂ ਕਿਸੇ ਵੀ ਆਰਟਿਸਟ ਲਈ ਜਦੋਂ ਤੁਸੀਂ ਐਡੇ ਵਧੀਆ ਆਰਟਿਸਟ ਨਾਲ, ਵਧੀਆ ਹਿਊਮਨਸ ਦੇ ਨਾਲ ਸਕਰੀਨ ਸ਼ੇਅਰ ਕਰਦੇ ਹੋ, ਕੰਮ ਕਰਨ ਦਾ ਮੌਕਾ ਮਿਲਦਾ, ਤਾਂ ਇੱਕ ਬਹੁਤ ਵਧੀਆ ਐਕਸਪੀਰੀਅੰਸ ਹੁੰਦਾ। ਤੇ ਗ੍ਰੇਟਫੁਲ ਆ ਮੈਂ ਕਿ ਮੈਨੂੰ ਇੰਨੇ ਸ਼ੁਰੂ 'ਚ ਹੀ ਆਪਣੇ ਕਰੀਅਰ ਦੇ ਵਿੱਚ ਇੰਨਾ ਵਧੀਆ ਵਧੀਆ ਕੰਮ ਕਰਨ ਦਾ ਮੌਕਾ ਮਿਲਿਆ। ਯੋਗਰਾਜ ਸਰ ਤੋਂ ਬਹੁਤ ਕੁਝ ਸਿੱਖਣ ਦਾ ਮਿਲਿਆ। ਰਾਣਾ ਸਰ ਜੀ ਤਾਂ ਹੈਗੇ ਬਾਕਮਾਲ ਐਕਟਰ ਆ, ਤੇ ਉਹਨਾਂ ਨੂੰ ਜਸਟ ਵਿਟਨੈਸ ਕਰਕੇ ਜਦੋਂ ਐਕਟਿੰਗ ਕਰਦੇ ਹੁੰਦੇ ਸੀ, ਉਹਨਾਂ ਦੇ ਸੀਨ ਹੁੰਦੇ ਸੀ, ਤੇ ਉਹ ਚੀਜ਼ ਨੂੰ ਐਕਸਪੀਰੀਅੰਸ ਕਰਨਾ ਕਿਸੇ ਵੀ ਆਰਟਿਸਟ ਲਈ ਬਹੁਤ ਵੱਡਾ ਸਿੱਖਣ ਦਾ ਮੌਕਾ ਹੁੰਦਾ। ਤੇ ਮੈਂ ਉਹ ਚੀਜ਼ ਨੂੰ ਜਿੰਨਾ ਕੁ ਸਿੱਖ ਸਕੀ ਫਿਲਮ ਦੇ ਸ਼ੂਟ ਤੇ, ਮੈਂ ਟਰਾਈ ਕੀਤਾ ਕਿ ਮੈਂ ਸਿੱਖਾਂ।
ਪ੍ਰੀਤ ਜੀ, ਇਹੋ ਜਿਹੇ ਸਬਜੈਕਟ ਜਿਹੜੇ ਕਿ ਪ੍ਰੋਡਿਊਸਰ ਬਣਾਉਣ ਤੋਂ ਬਹੁਤ ਡਰਦੇ ਨੇ, ਹੈ ਨਾ, ਕਿਉਂਕਿ ਐਕਸ਼ਨ ਬਸ ਇਹ ਵਾਲੇ ਕਾਮੇਡੀ ਜ਼ਿਆਦਾ ਹੈ ਨਾ, ਤੇ ਪਰਿਵਾਰਿਕ ਮੂਵੀ ਆ, ਤੇ ਕੀ ਕਹਿਣਾ ਚਾਹੋਗੇ ਵੀ ਐਸੀ ਮੂਵੀ ਜਿਹੜੀ ਉਹ ਆਉਣ ਵਾਲੇ ਸਮੇਂ ਅੰਦਰ ਕਿੰਨੇ ਕੁ ਬਣਨੀ ਚਾਹੀਦੀ?
ਹਾਂਜੀ, ਰਾਈਟ, ਜਾਂ ਕਾਮੇਡੀ। ਹਾਂਜੀ ਹਾਂਜੀ ਹਾਂਜੀ। I think ਜਿਹੜੀ ਆਪਣੀ ਲਾਈਫ ਦੀ ਸੱਚਾਈ ਆ, I think ਉਹਨੂੰ ਮੂਹਰੇ ਪਰਦੇ 'ਤੇ ਲਿਆਉਣਾ ਇੰਪੋਰਟੈਂਟ ਆ, ਕਿਉਂਕਿ ਆਪਾਂ ਇਲੂਜਨ 'ਚ ਤਾਂ ਰਹਿ ਨਹੀਂ ਸਕਦੇ ਹਮੇਸ਼ਾ ਲਈ। ਸੋ ਕਈ ਵਾਰੀ ਕੀ ਹੁੰਦਾ, ਲਾਈਫ 'ਚ ਬਹੁਤ ਚੀਜ਼ ਗੱਲਾਂ ਹੁੰਦੀਆਂ ਜਿਹੜੀਆਂ ਆਪਾਂ ਇੱਕ ਦੂਜੇ ਨੂੰ ਕਹਿੰਦੇ ਨਹੀਂ ਜਾਂ ਐਕਸਪ੍ਰੈਸ ਨਹੀਂ ਕਰਦੇ। ਜੇ ਆਪਣਾ ਇਦਾਂ ਦਾ ਸਿਨੇਮਾ ਬਣੂਗਾ, ਜਿਹੜੀਆਂ ਸਟੋਰੀਆਂ ਨਾ ਕਿ ਸਿਰਫ ਐਂਟਰਟੇਨ ਕਰਦੀਆਂ ਬਟ ਆਲਸੋ ਆਡੀਅੰਸ ਨੂੰ ਇੰਪੈਕਟ ਕਰਦੀਆਂ, I think ਉਹ ਚੀਜ਼ਾਂ ਬਹੁਤ ਇੰਪੋਰਟੈਂਟ ਆ ਤਾਂ ਕਿ ਆਪਾਂ ਆਪਣੀ ਨਿਊ ਜਨਰੇਸ਼ਨ ਨੂੰ ਇੰਸਪਾਇਰ ਕਰ ਸਕੀਏ ਕਿ ਜੇ ਲਾਈਫ 'ਚ ਕੁਝ ਚੱਲ ਰਿਹਾ ਤਾਂ ਉਹਨੂੰ ਐਕਸਪ੍ਰੈਸ ਕਰੋ। ਜੇ ਆਪਣਾ ਸਿਨੇਮਾ ਉਹ ਚੀਜ਼ਾਂ ਨੂੰ ਐਕਸਪ੍ਰੈਸ ਕਰੂਗਾ ਤਾਂ ਆਪਾਂ ਇੱਕ ਉਹ ਫੇਕ ਇਲੂਜਨ ਨਹੀਂ ਕ੍ਰੀਏਟ ਕਰਦੇ ਕਿ ਲਾਈਫ ਇਦਾਂ ਹੁੰਦੀ ਹੈ ਬਟ ਰਿਐਲਿਟੀ 'ਚ ਲਾਈਫ ਕੁਝ ਹੋਰ ਹੁੰਦੀ ਹੈ। ਸੋ ਜਦੋਂ ਸਿਨੇਮਾ ਲਾਈਫ ਦੇ ਨਾਲ ਨਾਲ ਚੱਲਦਾ ਤਾਂ ਆਪਾਂ ਫਿਰ ਰਿਐਲਿਟੀ ਦੇ ਵੀ ਨਾਲ ਚੱਲਦੇ ਹਾਂ।
ਤੁਸੀਂ ਵੀ ਵਿਦੇਸ਼ ਵਿੱਚ ਸੈਟਲ ਹੋ?
ਹਾਂਜੀ, ਮੈਂ ਬਾਹਰ ਕੈਨੇਡਾ ਰਹਿੰਦੀ ਹਾਂ।
ਪਰ ਤੁਸੀਂ ਬਹੁਤ ਪੰਜਾਬੀ ਅੱਛੀ ਬੋਲ ਰਹੇ ਹੋ, ਪਕੜ ਬਹੁਤ ਅੱਛੀ ਹੈ। ਇਹਦਾ ਮਤਲਬ ਤੁਸੀਂ ਆਪਣੀ ਜੜ੍ਹਾਂ ਨਾਲ ਜੁੜੇ ਹੋਏ ਹੋ।
ਹਾਂਜੀ, I think ਇਹ ਤਾਂ ਮੇਰੇ ਮੰਮੀ ਡੈਡੀ ਦਾ ਮੈਂ thank you ਕਹੂੰਗੀ, ਕਿਉਂਕਿ ਜਦੋਂ ਛੋਟੇ ਹੁੰਦੇ ਸਾਨੂੰ ਧੱਕੇ ਨਾਲ ਕਹਿੰਦੇ ਹੁੰਦੇ ਸੀ ਪੰਜਾਬੀ ਬੋਲੋ, ਪੰਜਾਬੀ ਬੋਲੋ, ਇੰਗਲਿਸ਼ ਤਾਂ ਤੁਸੀਂ ਬਾਹਰ ਬੋਲ ਹੀ ਲੈਣੀ ਆ। ਉਦੋਂ ਹੁੰਦਾ ਸੀ ਕਿਉਂ ਕਹੀ ਜਾਂਦੇ ਆ ਸਾਨੂੰ, ਬਟ ਮੇਰੇ ਦਾਦੀ ਜੀ ਨਾਲ ਰਹਿੰਦੇ ਆ ਤਾਂ ਮੰਮੀ ਡੈਡੀ ਨੇ ਹਮੇਸ਼ਾ ਇਨਕਰੇਜ ਕੀਤਾ ਕਿ ਅਸੀਂ ਘਰੇ ਪੰਜਾਬੀ ਬੋਲੀਏ, ਆਪਣੀ ਮਾਂ ਬੋਲੀ ਨਾਲ ਜੁੜ ਕੇ ਰਹੀਏ। ਸੋ I think ਉਹਨਾਂ ਦੀ ਬਦੌਲਤ ਮੈਂ ਅੱਜ I guess ਵਧੀਆ ਪੰਜਾਬੀ ਬੋਲ ਸਕਦੀ ਹਾਂ।
ਬਿਲਕੁਲ ਬਿਲਕੁਲ ਜੀ। ਕੀ ਸੁਨੇਹਾ ਦੇਣਾ ਚਾਹੋਗੇ ਜਿਹੜੇ ਦਰਸ਼ਕ ਅਜੇ ਤੱਕ ਸਿਨੇਮਾ ਘਰਾਂ ਵਿੱਚ ਪਹੁੰਚੇ ਨਹੀਂ, 15 ਤਰੀਕ ਦੀ ਮੂਵੀ ਰਿਲੀਜ਼ ਹੋ ਚੁੱਕੀ ਹੈ?
ਹਾਂਜੀ, ਇਹੀ ਆ ਕਿ ਇੱਕ ਇਹ ਰਿਸ਼ਤਿਆਂ ਦੀ ਕਹਾਣੀ ਆ, ਆਪਣੀ ਲਾਈਫ ਦਾ ਕੌੜਾ ਸੱਚ ਆ। ਤੁਸੀਂ ਆਪਣੇ ਪੂਰੇ ਪਰਿਵਾਰ ਨਾਲ ਆ ਕੇ ਫਿਲਮ ਦੇਖੋ, ਇਹਦੇ ਇਮੋਸ਼ਨਸ ਦੇ ਨਾਲ ਜੁੜੋ ਤੇ ਜੇ ਤੁਸੀਂ ਆਪਣੀ ਪੂਰੇ ਪਰਿਵਾਰ ਨਾਲ ਆਓਗੇ, ਕਈ ਵਾਰੀ ਬਹੁਤ ਚੀਜ਼ਾਂ ਹੁੰਦੀਆਂ ਆਪਣੀ ਲਾਈਫ ਜਿਹੜੀਆਂ ਆਪਾਂ ਐਕਸਪ੍ਰੈਸ ਨਹੀਂ ਕਰਦੇ, ਤੇ ਸਾਡਾ ਇਹੀ ਹੋਪ ਆ ਕਿ ਜਦੋਂ ਤੁਸੀਂ ਫਿਲਮ ਦੇਖਦੇ ਹੋਵੋਗੇ, ਤੁਸੀਂ ਇੱਕ ਦੂਜੇ ਵੱਲ ਦੇਖੋਗੇ, ਹਾਂ, ਤਾਂ ਤੁਹਾਨੂੰ ਆਪਣੇ ਆਪ ਹੀ ਉਹ ਚੀਜ਼ਾਂ ਕਲੀਅਰ ਕਰਨ ਦੀ ਲੋੜ ਨਹੀਂ, ਬਟ ਤੁਸੀਂ ਸਾਰੇ ਉਹ ਚੀਜ਼ਾਂ ਫੀਲ ਕਰੋਗੇ ਤੇ ਬਸ ਇਹੀ ਸਾਡਾ ਮੈਸੇਜ ਆ।
ਬੜੇ ਗਿਲੇ ਸ਼ਿਕਵੇ ਦੂਰ ਹੋ ਜਾਂਦੇ ਨੇ ਲੋਕਾਂ ਦੇ, ਹਨਾ? ਮਤਲਬ ਟੁੱਟੇ ਰਿਸ਼ਤਿਆਂ ਨੂੰ ਜੋੜਨ ਦੀ ਕਹਾਣੀ ਹੈ।
ਹਾਂਜੀ, ਟੁੱਟੇ ਰਿਸ਼ਤਿਆਂ ਨੂੰ ਜੋੜਨ ਦੀ ਕਹਾਣੀ ਆ ਤੇ ਆਪਣੀ ਈਗੋ ਨੂੰ ਸਾਈਡ ਤੇ ਰੱਖ ਕੇ ਉਹਨਾਂ ਨੂੰ ਚੀਜ਼ਾਂ ਨੂੰ ਫਿਕਸ ਕਰੋ, ਆਪਣੇ ਰਿਸ਼ਤਿਆਂ ਨੂੰ ਨਾਲ ਨਾਲ ਲੈ ਕੇ ਚੱਲੋ। ਆਪਾਂ ਲਾਈਫ 'ਚ ਬਹੁਤ ਅੱਗੇ ਵੱਧ ਜਾਂਦੇ ਆ, ਕਰੀਅਰ 'ਚ ਅੱਗੇ ਵੱਧ ਜਾਂਦੇ ਆ, ਬਟ ਆਪਣੇ ਜਿਹੜੇ ਰਿਸ਼ਤੇ ਹੁੰਦੇ ਆ, ਆਪਣੇ ਖਾਸ ਰਿਸ਼ਤੇ ਹੁੰਦੇ ਆ ਲਾਈਫ 'ਚ, ਉਹਨਾਂ ਨੂੰ ਵੀ ਨਾਲ ਨਾਲ ਆਪਾਂ ਨੂੰ ਲੈ ਕੇ ਚੱਲਣਾ ਬਣਦਾ।
ਜਦੋਂ ਫਿਲਮ ਆਫਰ ਹੋਈ ਸੀ ਉਦੋਂ ਤੇ ਹੁਣ Preet Aujla ਦਾ ਕੀ ਕਹਿਣਾ ਇਸ ਬਾਰੇ?
I think ਮੇਰੇ ਲਈ ਇੱਕ ਵਧੀਆ ਸਿਨੇਮੇ ਨਾਲ ਜੁੜਨਾ, ਮੈਂ ਆਪਣੇ ਆਪ ਨੂੰ ਬਹੁਤ ਖੁਸ਼ਕਿਸਮਤ ਸਮਝਦੀ ਹਾਂ, ਕਿਉਂਕਿ ਇੱਦਾਂ ਦੀਆਂ ਸਟੋਰੀਆਂ ਮੈਨੂੰ ਲੱਗਦਾ ਬਣਨੀਆਂ ਚਾਹੀਦੀਆਂ, ਆਪਣੇ ਸਿਨੇਮੇ 'ਚ ਕੁਝ ਹਟ ਕੇ ਆਉਣਾ ਚਾਹੀਦਾ, ਇੱਕ ਰਿਐਲਿਟੀ 'ਤੇ ਚੀਜ਼ਾਂ ਦੀ ਗੱਲ ਹੋਣੀ ਚਾਹੀਦੀ ਹੈ। ਸੋ ਜਦੋਂ ਮੈਂ ਇਹੋ ਜਿਹੀ ਸਟੋਰੀ ਦੇ ਨਾਲ ਜੁੜੀ, ਮੈਨੂੰ ਨਹੀਂ ਸੀ ਪਤਾ ਕਿ ਇੰਪੈਕਟ ਕੀ ਹੋਊਗਾ ਇਸ ਸਟੋਰੀ the, but audience ਤੋਂ ਇੰਨਾ ਪਿਆਰ ਮਿਲ ਰਿਹਾ ਵਾ ਤੇ ਉਹਦਾ ਸਾਰੇ ਕੈਰੈਕਟਰਸ ਨਾਲ ਆਡੀਅੰਸ ਜੁੜ ਰਹੀ ਹੈ ਤਾਂ ਤੇ ਤੁਹਾਡਾ ਕੰਮ ਦੀ ਅਪਰੀਸ਼ੀਏਸ਼ਨ ਹੋ ਰਹੀ ਹੈ, ਤਾਂ ਮੈਨੂੰ ਹਾਂਜੀ, ਤਾਂ ਕੋਈ ਵੀ ਆਰਟਿਸਟ ਨੂੰ ਹਾਂਜੀ ਰੂਹ ਦੀ ਖੁਰਾਕ ਇਹੀ ਹੈ, ਹਾਂਜੀ ਕੰਮ, ਹਾਂਜੀ ਵੀ ਕੰਮ ਨੂੰ ਅਪਰੀਸ਼ੀਏਸ਼ਨ ਮਿਲ ਰਹੀ ਹੈ।
ਐਪਰੀਸ਼ੀਏਸ਼ਨ ਹੋਵੇ ਤਾਂ ਬਿਲਕੁਲ ਮਨ ਦੀ ਰੂਹ ਦੀ ਖੁਰਾਕ ਤੇ ਇਹੀ ਹੈ ਨਾ ਆਰਟਿਸਟ ਦੀ ਵੀ ਹੈ ਐਪਰੀਸ਼ੀਏਸ਼ਨ ਹੋਵੇ। Thank you.
ਹਾਂਜੀ, thank you ਜੀ, thank you so much.